ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੀਆਂ ਚੋਰੀ ਹੋਈ ਟਰਾਲੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਤਾਂ ਲਗਾਤਾਰ ਟਰਾਲੀਆਂ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਟਰਾਲੀ ਮਿਲ ਰਹੀ ਆ। ਹਰ ਇੱਕ ਟਰਾਲੀ ਜਦੋਂ ਵੀ ਮਿਲ ਰਹੀ ਆ, ਉਸ ਤੋਂ ਬਾਅਦ ਵੱਡੇ ਖੁਲਾਸੇ ਜ਼ਰੂਰ ਹੋ ਰਹੇ ਨੇ। ਤਾਂ ਹੁਣ ਜੋ ਟਰਾਲੀ ਮਿਲੀ ਆ, ਕਿੱਥੋਂ ਮਿਲੀ ਆ ਟਰਾਲੀ? ਪਟਿਆਲਾ ਦੇ ਬਹਾਦਰਗੜ੍ਹ ਤੋਂ ਟਰਾਲੀ ਮਿਲੀ ਆ। ਪਟਿਆਲਾ ਦੇ ਬਹਾਦਰਗੜ੍ਹ ਦੇ ਸਕਾਟ ਫੈਕਟਰੀ ਦੀ ਬੈਕ ਸਾਈਡ ਤੋਂ ਟਰਾਲੀ ਮਿਲੀ ਆ। ਟਰਾਲੀ ਕਿੱਥੋਂ ਦੀ ਆ, ਕਦੋਂ ਤੋਂ ਇੱਥੇ ਆ? ਮੌਕੇ ਦੇ ਉੱਤੇ ਪਿੰਡ ਨੂਰਖੇੜੀਆਂ ਦੇ ਸਾਬਕਾ ਸਰਪੰਚ ਪਹੁੰਚੇ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ। ਹੋਰ ਕਿਸਾਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ, ਕਿਉਂਕਿ ਟਰਾਲੀਆਂ ਚੋਰੀ ਹੋਈਆਂ, ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਆਮ ਆਦਮੀ ਪਾਰਟੀ ਦੇ ਸਰਪੰਚ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਤਾਂ ਹੁਣ ਇਹ ਟਰਾਲੀ ਕਿੱਥੋਂ ਮਿਲੀ ਹੈ, ਤੁਹਾਨੂੰ ਦੱਸਿਆ। ਖੈਰ, ਇਹ ਟਰਾਲੀ ਕਿੱਥੋਂ ਦੀ ਆ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਤਾ ਤੁਹਾਨੂੰ, ਸਰਕਾਰ ਨੇ 19 ਤਰੀਕ ਨੂੰ ਜਿਹੜੇ ਸਾਡੇ ਦੋਏ ਮੋਰਚਿਆਂ ਤੇ ਜੋ ਤਸ਼ੱਦਦ ਢਾਇਆ, ਸਾਡੇ ਟਰੈਕਟਰ, ਟਰਾਲੀਆਂ ਤੇ ਸਾਡੇ ਜਿੰਨੇ ਵੀ ਟੈਂਟ ਬਣਾਏ ਹੋਏ ਸੀਗੇ ਤੇ ਸਾਡੇ ਸ਼ੈੱਡ ਜਿੰਨੇ ਵੀ ਸਾਰੇ ਤੋੜਤੇ। ਸਰਕਾਰ ਨੇ ਇੰਨੀ ਗੰਦੀ ਖੇਡ ਖੇਡੀ ਹੈ। ਉਧਰੋਂ ਸਾਨੂੰ ਮੀਟਿੰਗ ਤੇ ਬੁਲਾ ਕੇ ਸਾਡੇ ਮੋਰਚੇ ਖਾਲੀ ਕਰਾਤੇ ਤੇ ਪਿੱਛੋਂ ਸਾਡੇ ਘਰਾਂ ਤੇ ਅਟੈਕ ਕਰਤਾ। ਸੋ ਇਹ ਬੜੀ ਸ਼ਰਮਨਾਕ ਤੇ ਨਿੰਦਣਯੋਗ ਗੱਲ ਹੈ ਸਰਕਾਰ ਵਾਸਤੇ, ਇਹ ਨਹੀਂ ਸੀ ਹੋਣਾ ਚਾਹੀਦਾ। ਉਸ ਤੋਂ ਬਾਅਦ ਚਲੋ ਮੋਰਚੇ ਚੱਕੇ ਗਏ, ਇਹਨਾਂ ਨੇ ਸਾਰਾ ਕੁਝ ਕਰਤਾ। ਉਸ ਤੋਂ ਬਾਅਦ ਸਾਡੇ ਟਰਾਲੀ ਜਿਹੜੀਆਂ ਖੜੀਆਂ ਸੀ, ਉਹ ਕੁਝ ਉਹਦੇ ਸ਼ਰਾਰਤੀ ਅਨਸਰਾਂ ਨੇ ਵੜ ਕੇ, ਇਹਨਾਂ ਨੇ ਸਰਕਾਰ ਨੇ ਆਪਣੇ ਸ਼ਰਾਰਤੀ ਅਨਸਰ ਵਾੜੇ, ਉਹਨਾਂ ਤੋਂ ਟਰਾਲੀ ਚੋਰੀਆਂ ਕਰਾ ਕਰਾ ਕੇ ਸਾਈਡਾਂ ਤੇ ਕਰਾਈਆਂ ਗਈਆਂ, ਕਿਉਂਕਿ ਸਾਨੂੰ ਬਹੁਤ ਟਰਾਲੀਆਂ ਬਰਾਮਦ ਹੋ ਰਹੀਆਂ ਨੇ। ਅੱਜ ਅਸੀਂ ਬਹਾਦਰਗੜ੍ਹ ਦੇ ਵਿੱਚ ਖੜੇ ਆ, ਜੋ ਪੁਰਾਣੀ ਇੱਥੇ ਸਾਬਣ ਫੈਕਟਰੀ ਹੁੰਦੀ ਸੀ, ਉੱਥੇ ਕਿਉਂਕਿ ਝਾੜੀਆਂ ਬਹੁਤ ਬਣੀਆਂ ਪਈਆਂ ਹੋਈਆਂ ਨੇ, ਉਹਦੇ ਵਿੱਚ ਇੱਕ ਟਰਾਲੀ ਖੜੀ ਹੈ, ਪੰਧੇਰ ਦੀ ਟਰਾਲੀ ਹੈ ਸੰਘਰਸ਼ ਕਮੇਟੀ ਵਾਲੇ। ਉਹ ਟਰਾਲੀ ਖੜੀ ਹੈ, ਲੋਬੋ ਇਹਦੇ ਪਾਟੇ ਹੋਏ ਨੇ, ਨਵੇਂ ਟਾਇਰ ਨੇ, ਲਾਲ ਰੰਗ ਦੀ ਟਰਾਲੀ। ਯਾਰ ਅਸੀਂ ਤਾਂ ਇਹ ਕਹਿੰਦੇ ਆ, ਤੁਸੀਂ ਟਰਾਲੀਆਂ ਚੋਰੀ ਕੀਤੀਆਂ ਨੇ, ਜਦ ਡੰਕੇ ਦੀ ਚੋਟ ਤੇ ਕਹਿ ਦੋ ਵੀ ਅਸੀਂ ਚੋਰੀ ਕੀਤੀਆਂ ਨੇ। ਹੁਣ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਕਿਸਾਨਾਂ ਨੇ ਆਪਣੇ ਟਰਾਲੇ ਸਾਰੇ ਲੱਭ ਲੈਣੇ, ਹੁਣ ਤੁਸੀਂ ਸਾਈਡਾਂ ਤੇ ਲੁਕਾਉਂਦੇ ਫਿਰਦੇ ਹੋ। ਯਾਰ ਇਹ ਕੋਈ ਤੁਹਾਡੇ ਜ਼ਮੀਰ ਥੋੜੀ ਨਾ। ਦੇਖੋ 12 13 ਮਹੀਨੇ ਤੁਸੀਂ ਲਗਾਤਾਰ 12 ਮਹੀਨੇ ਲਗਾਤਾਰ ਤੁਸੀਂ ਜਿਹੜਾ ਉੱਥੇ ਸੇਵਾ ਕੀਤੀ ਹੈ ਨਾ, ਉਹਨੂੰ ਤੁਸੀਂ ਮਿੱਟੀ 'ਚ ਮਿਲਾ ਲਿਆ।
ਬਾਈ ਜੀ, ਬਦਲਾਅ
ਅਸੀਂ ਤਾਂ ਇਹ ਗੱਲ ਕਹਿ ਸਕਦੇ ਹਾਂ, ਕਿਉਂਕਿ ਬੜੀ ਸ਼ਾਬਾਸ਼ ਹੋਣ ਡਈ ਸੀ, ਪਟਿਆਲੇ ਜ਼ਿਲ੍ਹੇ ਵਾਲੇ ਬਹੁਤ ਸੇਵਾ ਕਰਦੇ ਲੰਗਰਾਂ ਦੀ, ਪਰ ਉਹ ਲੰਗਰਾਂ ਦੀ ਜਿਹੜੀ ਸੇਵਾ ਤੁਸੀਂ ਕੀਤੀ ਹੈ, ਸਾਰੀ ਖਤਮ ਕਰਾ ਲਈ, ਕਿਉਂਕਿ ਸਾਡੇ ਜਿਹੜਾ ਪਟਿਆਲੇ ਜ਼ਿਲ੍ਹੇ ਦੇ ਇੱਕ ਲੇਬਲ ਲਾਤਾ ਵੀ ਚੋਰਾਂ ਦਾ ਇਲਾਕਾ, ਕਿਉਂਕਿ ਅਸੀਂ ਚੋਰ ਨਹੀਂ, ਅਸੀਂ ਜ਼ਮੀਰਾਂ ਵਾਲੇ ਆ। ਅੱਜ ਦੇਖੋ ਟਰੈਲੀ ਮਿਲਿਆ ਸਾਨੂੰ, ਇੱਥੇ ਡੰਗਰ ਚਾਰਦੇ ਨੇ, ਬਾਈ ਨੇ ਫੋਨ ਕੀਤਾ ਵੀ ਵੀਰੇ ਉੱਥੇ ਟਰਾਲੀ ਖੜੀ ਆ। ਮੇਰੇ ਕੋਲ ਗੁਰਪ੍ਰੀਤ ਵੀਰ ਦਾ ਫੋਨ ਆਇਆ ਸੀਰ ਤੋਂ, ਨਾਲ ਦੀ ਨਾਲ ਮੈਂ ਘਰੇ ਸੀਗਾ, ਕਿਉਂਕਿ ਸਾਡੇ ਨੰਬਰ ਦਿੱਤੇ ਹੋਏ ਨੇ, ਜੇ ਕਿਤੋਂ ਕੋਈ ਸਮਾਨ ਮਿਲਦਾ, ਕੋਈ ਚੋਰੀ ਦਾ ਸਮਾਨ ਆ, ਕਿਸੇ ਦਾ ਲਿਸਟ ਸਾਨੂੰ ਦਿਓ, ਅਸੀਂ ਅੱਗੇ ਭੇਜ ਸਕੀਏ, ਕਿਉਂਕਿ ਆਪਾਂ ਸਰਕਾਰ ਤੋਂ ਇੱਕ ਇੱਕ ਚੀਜ਼ ਬਰਾਮਦ ਕਰਾਉਣੀ ਆ।
ਅੱਜ ਸਾਨੂੰ ਟਰੈਲੀ ਮਿਲੀ ਹੈ, ਇਸੇ ਤਰ੍ਹਾਂ ਉਮੀਦ ਹੈ ਇਹਨੂੰ ਸਾਨੂੰ ਲੱਗਦੀ ਵੀ ਸਰਕਾਰ ਨੇ ਜਿਹੜੇ ਹੱਥਕੰਡੇ ਅਪਣਾਏ ਨੇ ਨਾ, ਟੋਟਲੀ ਟਰੈਲੀਆਂ ਸਾਨੂੰ ਇਸੇ ਤਰ੍ਹਾਂ ਹੀ ਮਿਲਣਗੀਆਂ, ਕਿਉਂਕਿ ਵੇਚ ਇਹ ਸਕਦੇ ਨੇ ਨਾ ਟਰੈਲੀਆਂ ਨੂੰ, ਸਾਬਤ ਹੋਣੀਆਂ ਨੇ। ਇਸ ਕਰਕੇ ਬੇਨਤੀ ਕਰਦੇ ਆ, ਜਿਹੜੇ ਵੀ ਐਮਐਲਏ ਦੇ ਹਲਕਿਆਂ ਦੇ ਵਿੱਚ ਇਹ ਲੱਗਿਆ ਹੋਇਆ ਹੈ, ਉਹਨਾਂ ਦਾ ਖੁਦ ਹੀ ਫਰਜ਼ ਹੈ ਬਣਦਾ, ਤੁਸੀਂ ਆਪਣੀ ਇਮਾਨਦਾਰੀ ਸਾਬਤ ਕਰਨੀ ਆ ਨਾ। ਜੇ ਜਿਹੜੇ ਬੰਦਿਆਂ ਕੋਲੋਂ ਟਰੈਲੀਆਂ ਮਿਲਦੀਆਂ ਨੇ ਪਿਆ, ਉਹਨਾਂ ਬੰਦਿਆਂ ਦੇ ਪਰਚੇ ਦਰਜ ਕਰਾਓ ਬਾਈ ਨੇਮ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਐਮਐਲਏ ਕਿਸੇ ਨਾਲ ਖੜੇ ਨੇ, ਕਿਸਾਨਾਂ ਨਾਲ ਖੜੇ ਨੇ। ਪਰ ਜੇ ਤੁਸੀਂ ਉਹ ਚੁੱਪ ਰਹੋਗੇ, ਲੋਕਾਂ ਨੇ ਤੁਹਾਡਾ ਨਾਮ ਪਿੱਟਣਾ ਵੀ ਹਾਂ ਫਲਾਣੇ ਗੁਰਲਾਲ ਨੇ ਟਰਾਲੀਆਂ ਚੋਰੀ ਕਰਾਤੀਆਂ ਜਾਂ ਹੋਰ ਇਲਾਕੇ ਦੇ ਜਿਹੜੇ ਹਨ ਉਹਨਾਂ ਨੇ ਚੋਰੀ ਕਰਾਤੀਆਂ। ਇਸ ਕਰਕੇ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਜਿੰਨੇ ਵੀ ਲੋਕਾਂ ਨੇ ਚੋਰੀ ਕੀਤੀਆਂ ਟਰਾਲੀਆਂ ਸਾਬਤ ਹੋ ਰਹੀਆਂ ਨੇ, ਉਹਨਾਂ ਦੇ।